ਚੋਰਾਂ ਦੇ ਹੌਸਲੇ ਬੁਲੰਦ, ਪੁਲਿਸ ਲੱਭਦੀ ਫਿਰਦੀ ਹੈ ਸੀਸੀਟੀਵੀ ਫੁਟੇਜ ਦੇ ਆਧਾਰ ਤੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਇਨ੍ਹੀਂ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਚੋਰਾਂ ਦੇ ਹੌਸਲੇ ਬੁਲੰਦ ਨੇ। ਇਸ ਤੋਂ ਪਹਿਲਾਂ ਗੱਲ ਕਰੀਏ ਫਰੀਦਕੋਟ ਸ਼ਹਿਰ ਦੇ ਵਿੱਚ ਅਤੇ ਫਿਰ ਸਾਦਿਕ ਕਸਬੇ ਦੇ ਵਿੱਚ ਚੋਰਾਂ ਦਾ ਆਤੰਕ ਜਾਰੀ ਸੀ। ਹਾਲਾਂਕਿ ਪੁਲਿਸ ਵੱਲੋਂ ਹਫ਼ਤੇ ਦਾ ਸਮਾਂ ਮੰਗਿਆ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਫਰੀਦਕੋਟ ਦੇ ਵਿੱਚ ਘਟਨਾਵਾਂ ਸਾਹਮਣੇ ਆਈਆਂ, ਜਿੱਥੇ ਇੱਕ ਰਾਤ ਦੇ ਵਿੱਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜਾਣਕਾਰੀ ਮੁਤਾਬਕ ਫਰੀਦਕੋਟ ਦੇ ਜਤਿੰਦਰ ਚੌਂਕ ਦੇ ਨਜ਼ਦੀਕ ਤਿੰਨ ਦੁਕਾਨਾਂ ਦੇ ਉੱਪਰ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ ਅਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਇਸ ਬਾਰੇ ਦੁਕਾਨਦਾਰ। ਇੱਕ ਪਾਸੇ ਜਿੱਥੇ ਫਰੀਦਕੋਟ ਪੁਲਿਸ ਇਹਨਾਂ ਚੋਰਾਂ ਨੂੰ ਜਲਦ ਫੜਨ ਦਾ ਦਾਅਵਾ ਕਰ ਰਹੀ ਹੈ, ਹਾਲੇ ਤੱਕ ਸਾਦਿਕ ਦੇ ਵਿੱਚ ਚੋਰੀਆਂ ਕਰਨ ਵਾਲੇ ਚੋਰ ਨਹੀਂ ਫੜੇ, ਹੁਣ ਫਰੀਦਕੋਟ ਵਾਲੇ ਕਦੋਂ ਫੜਨਗੇ?
ਸਰ, 3:52 ਤੇ ਚੋਰੀ ਹੋਈ ਹੈ ਲਗਭਗ ਜੀ, ਆਪਣੇ ਦੁਕਾਨ ਦੇ ਬਾਹਰ, ਸ਼ੇਖ ਫਰੀਦ ਮੈਡੀਕਲ ਦੁਕਾਨ ਆਪਣੀ ਡਾਕਖਾਨੇ ਵਾਲੇ ਚੌਂਕ 'ਚ, ਨਾਲ ਆਪਣੇ ਆ ਗਣਪਤੀ ਐਡਵਾਈਜ਼ਰ ਹੈ ਜੀ ਇਹਨਾਂ ਦਾ, ਪ੍ਰਾਪਰਟੀ ਐਡਵਾਈਜ਼ਰ, ਇਹਨਾਂ ਦੇ ਕਾਲਾ ਜੀ ਦੇ, ਇਹਨਾਂ ਦੀ ਦੁਕਾਨ ਤੋਂ 15,700 ਰੁਪਏ ਨਗਦ ਜੀ ਤੇ ਨਾਲ LED ਲੈ ਗਏ। ਸਾਡੀ ਦੁਕਾਨ ਤੋਂ ਸਰ ਇਨਵਰਟਰ ਬੈਟਰੀ ਜੀ ਲੈ ਗਏ ਤੇ ਨਾਲ 30-35 ਹਜ਼ਾਰ ਰੁਪਏ ਕੈਸ਼ ਪਿਆ ਸੀ, ਉਹ ਲੈ ਗਏ ਜੀ, ਤੇ ਨਾਲ DVR ਵਗੈਰਾ ਪੱਟ ਕੇ ਲੈ ਗਏ। ਕਾਸਮੈਟਿਕ ਆਈਟਮਾਂ ਜੋ ਪਈਆਂ ਸੀ ਸਭ ਲੈ ਗਏ ਚੱਕ ਕੇ ਜੀ ਸ਼ੋਕੇਸ ਚੋਂ। ਹੁਣ ਕਾਫੀ ਘਰ ਜ਼ਰੂਰੀ ਵਰਤੋਂ ਵਾਲੀਆਂ ਚੀਜ਼ਾਂ ਬਹੁਤ ਆਈਟਮ ਗਾਇਬ ਹੈ ਜੀ, ਹੈ ਨਹੀਂ ਹੁਣ ਉਹ ਵੀ ਪਤਾ ਤੋੜ ਭੰਨ ਕਾਫੀ ਕੀਤੀ ਗਈ ਹੈ ਜੀ।
ਕਾਫੀ ਤੋੜ ਭੰਨ ਵੀ ਕੀਤੀ ਗਈ ਦਰਾਜ
ਹਾਂਜੀ, ਸ਼ਟਰ ਭੰਨੇ ਹੋਏ ਬਾਹਰੋਂ ਜੀ, ਕਾਫੀ ਨੁਕਸਾਨ ਕੀਤਾ ਗਿਆ ਜੀ। ਹਾਂਜੀ, ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੋਇਆ ਜੀ।
ਕੈਸ਼ ਵਾਲਾ ਡਰਾਅਰ ਵੀ?
ਹਾਂਜੀ, ਕੈਸ਼ ਵਾਲਾ ਦਰਾਜ ਸਾਰਾ ਨਾਲ ਲੈ ਗਏ ਜੀ। ਹਾਂਜੀ। ਉਹ 'ਚ ਸਰ ਅਪਰੋਕਸੀਮੇਟਲੀ ਸਰ ਸਾਡਾ ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੈ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਅਜੇ ਤੱਕ ਜਿਹੜਾ?
ਹਾਂਜੀ।
ਕਿੰਨੇ ਕੁ ਜਾਣੇ ਸੀ, ਕੋਈ ਪਤਾ ਲੱਗਾ?
ਸਰ, ਪੰਜ ਜਣੇ ਸੀਗੇ ਜੀ, ਪੰਜ ਜਣੇ ਜੀ।
ਇੱਕ ਤੁਹਾਡੇ ਜਿਹੜੇ ਕੈਮਰੇ, ਸੀਸੀਟੀਵੀ ਕੈਮਰੇ ਤੇ DVR ਵੀ ਉੱਥੋਂ ਚੱਕਿਆ?
ਹਾਂਜੀ, DVR ਲੈ ਗਏ ਚੱਕ ਕੇ ਸਾਡੀ ਮੈਡੀਸਨ ਦੀ ਸ਼ਾਪ ਤੋਂ ਜੀ। ਸਾਡੇ ਕੈਮਰੇ ਲੱਗੇ ਸੀ, ਉਹ ਸਭ DVR ਵੀ ਨਾਲ ਲੈ ਗਏ ਜੀ। ਹਾਂਜੀ।
ਹੁਣ ਪੁਲਿਸ ਨੂੰ ਕੋਈ ਇਨਫੋਰਮੇਸ਼ਨ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ। SHO ਸਾਹਿਬ ਵੀ ਆਏ ਸੀਗੇ, ਹੋ ਕੇ ਗਏ ਆ ਤੇ ਬਾਕੀ ਆਪਣੇ ਆਪਣੇ ਉੱਥੋਂ ਲੈ ਕੇ ਗਏ, ਉਹ ਕਹਿੰਦੇ ਤੁਹਾਨੂੰ ਬੁਲਾਇਆ ਘੰਟੇ ਤੱਕ ਦੁਬਾਰਾ ਕੋਤਵਾਲੀ ਬੁਲਾਇਆ ਗਿਆ।
ਸਰ, ਪਿਛਲੇ ਦਿਨਾਂ ਵਿੱਚ ਵੇਖਿਆ ਗਿਆ ਕਿ ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਪਰ ਪੁਲਿਸ ਵੱਲੋਂ ਹਾਲੇ ਤੱਕ ਕਿਸੇ ਵੀ ਮਾਮਲੇ ਵਿੱਚ ਕੋਈ ਟ੍ਰੇਸ ਨਹੀਂ ਕੀਤਾ ਗਿਆ।
ਸਰ, ਕੋਈ ਠੱਲ ਨਹੀਂ ਪਾਈ ਗਈ ਜੀ। ਸਾਰੇ ਪਾਸੇ ਰੋਜ਼ ਕਿਤੇ ਨਾ ਕਿਤੇ, ਕਦੇ ਮੁਹੱਲੇ 'ਚ, ਕਦੇ ਕਿਤੇ ਰੋਜ਼ ਚੋਰੀਆਂ, ਬਹੁਤ ਬੁਰਾ ਹਾਲ ਹੋ ਰਿਹਾ ਜੀ। ਇੱਥੇ ਕਦੇ ਸਾਡੇ ਚੌਂਕ 'ਚ ਕਦੇ ਚੋਰੀ ਨਹੀਂ ਹੋਈ ਕਦੇ ਵੀ। ਪਹਿਲਾ ਚਾਂਸ ਆ ਜੀ ਐਤਕੀ ਆਹ ਜਿਹੜਾ ਵਾਕਿਆ ਹੋਇਆ ਜੀ। ਉਹ ਨਾਲ ਦੀ ਇੱਕ ਬੱਲਾ ਸਵੀਟ ਸ਼ਾਪ ਹੈ, ਉਹਨਾਂ ਦੇ ਨਾਲ ਦੀ ਦੁਕਾਨ ਖੋਲੀ ਗਈ ਹੈ, ਸ਼ਟਰ ਭੰਨੇ ਗਏ ਉਹਨਾਂ ਦੇ 8 ਸਿਲੰਡਰ ਪਏ, ਕੋਈ ਚੀਜ਼ ਛੇੜੀ ਨਹੀਂ ਗਈ, ਪਰ ਇਲੈਕਟ੍ਰੋਨਿਕ ਉਪਕਰਨ ਜਿਹੜੇ ਉਹ ਚੱਕਦੇ ਆ ਜ਼ਿਆਦਾ ਜੀ।
ਕਿੰਨੀਆਂ, ਤਿੰਨਾਂ ਦੁਕਾਨਾਂ ਦੇ
ਤਿੰਨਾਂ ਦੁਕਾਨਾਂ ਸ਼ਟਰ ਤੋੜੇ ਜੀ। ਇੱਕ ਚੌਥਾ ਉਹਨਾਂ ਨੇ ਮੰਦਰ ਦੇ ਕੋਲ ਹੈ, ਮਿੰਟੂ ਜੀ, ਸਕੀਜਾ ਜੀ, ਉਹਨਾਂ ਸ਼ਟਰ ਭੰਨਿਆ ਸੀ ਪਰ ਬਚਤ ਰਹਿ ਗਈ। ਉਹਨਾਂ ਸ਼ਟਰ ਭੰਨਦੇ ਕੋਈ ਆ ਗਿਆ ਤੇ ਉਹਨਾਂ ਦਾ ਬਚਾਅ ਰਹਿ ਗਿਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ? ਕੀ ਘਟਨਾ ਕੀ ਹੋਈ ਹੈ?
ਮੇਰਾ ਸ਼ੁਭਮ ਸਚਦੇਵਾ ਜੀ ਨਾਮ।
ਅੱਛਾ ਜੀ।
ਘਟਨਾ ਸਰ ਚੋਰੀ ਹੋਈ ਹੈ ਜੀ ਇੱਥੇ ਸਵੇਰੇ 3:50 52 ਮਿੰਟ ਤੇ। ਇੱਕ LED ਲੈ ਗਏ ਜੀ ਤੇ ਕੁਝ ਕੈਸ਼ ਸੀਗਾ ਤੇ 15,000 16,000 ਰੁਪਏ ਉਹ ਲੈ ਗਏ।
ਕੋਈ ਹੋਰ ਵੀ ਕੋਈ ਦੁਕਾਨਾਂ ਵਗੈਰਾ ਸੀ ਜਿਹੜੇ?
ਹਾਂਜੀ, ਤਿੰਨ ਦੁਕਾਨਾਂ ਤੇ ਹੋਰ ਹੋਈ ਹੈ ਜੀ ਨਾਲ ਨਾਲ।
ਉਹ ਇੱਕ ਕਾਸਮੈਟਿਕ ਉਧਰ ਮੈਡੀਕਲ ਸ਼ਾਪ ਹੈ ਜੀ, ਉਹਦੇ ਤੇ ਹੋਈ ਹੈ। ਉਹਨਾਂ ਦਾ 30-35 ਹਜ਼ਾਰ ਰੁਪਏ ਕੈਸ਼ ਸੀਗਾ ਜੀ ਤੇ ਹੋਰ ਸਮਾਨ ਉਹਨਾਂ ਦਾ ਕਾਸਮੈਟਿਕ ਦਾ ਸਮਾਨ ਸੀ, ਆਈਫੋਨ ਸੀ ਇੱਕ ਜੀ, ਉਹ ਲੈ ਗਏ ਜੀ। ਨਾਲ ਦੀ ਦੁਕਾਨ ਤੇ ਸ਼ਟਰ ਪੱਟਿਆ ਜੀ, ਉਹ ਇੱਕ ਉਧਰ ਚੌਂਕ 'ਚ ਪੱਟੀ ਜੀ ਪਰਲੇ ਪਾਸੇ।
ਕਿੰਨੀਆਂ ਕੁ ਦੁਕਾਨਾਂ ਇਹਦੇ 'ਚ ਸ਼ਿਕਾਰ ਹੋਈਆਂ ਤੇ ਕਿੰਨਾ ਕੁ ਨੁਕਸਾਨ ਹੋਇਆ?
ਚਾਰ ਦੁਕਾਨਾਂ ਹੋ ਗਈਆਂ ਜੀ ਤੇ 2-2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਸਾਰਾ ਟੋਟਲ ਸਾਰੀਆਂ ਦੁਕਾਨਾਂ ਦਾ।
ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜੀ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਚੋਰ ਫੜੇ ਜਾਣ ਤੇ ਇਹਨਾਂ ਨੂੰ ਠੱਲ ਪਾਈ ਜਾਵੇ ਜੀ ਇਹਨਾਂ ਦੇ ਪੁਲਿਸ ਦੁਆਰਾ।
ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਵੀ ਚੋਰੀਆਂ ਹੋਈਆਂ, ਪੁਲਿਸ ਵੱਲੋਂ ਜਿਹੜੇ ਹੈਗੇ ਦੋਸ਼ੀ ਫੜੇ ਨੇਗੇ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਕਰਨਾ ਚਾਹੀਦਾ ਜੀ, ਇਹਨਾਂ ਨੂੰ ਕੋਈ ਠੱਲ ਪਾਉਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ, ਨਹੀਂ ਤਾਂ ਐਂ ਤਾਂ ਸ਼ਹਿਰ ਦਾ ਕੰਮ ਖਰਾਬ ਹੋ ਜਾਊਗਾ ਜੀ ਸਾਰਾ।
ਤੁਹਾਡੇ ਤੋਂ ਇਲਾਵਾ ਹੋਰ ਵੀ ਵਿਚਾਰੇ ਜਿਹੜੇ ਹੈਗੇ ਆ, ਡਰ ਦਾ ਮਾਹੌਲ ਬਣਿਆ ਵਾ, ਕੀ ਮੈਸੇਜ ਦੇਣਾ ਕਹੋਗੇ?
ਸਾਰਾ ਸ਼ਹਿਰ ਹੀ ਦੁਖੀ ਹੈ ਜੀ ਇਹਨਾਂ ਤੋਂ, ਕਦੇ ਕਿਤੇ ਪੱਟਦੇ ਆ ਜੀ ਸਾਰੇ ਸ਼ਹਿਰ 'ਚ, ਕਦੇ ਕਿਤੇ ਪੱਟਦੇ ਆ ਸ਼ਟਰ।
ਕੀ
ਚੋਰੀਆਂ ਹੁਣ ਸਾਲ ਕੁ ਕਿੰਨੀ ਚੋਰੀ ਹੋਈ ਜਾਂਦੀ, ਧਰਨੇ ਵੀ ਲਾਏ ਗਏ, ਮੁਜ਼ਾਹਰੇ ਕੀਤੇ ਗਏ, ਨਹੀਂ ਕੋਈ ਗੱਲ ਬਣਦੀ, ਕਰਨਾ ਚਾਹੀਦਾ ਜੀ ਪੁਲਿਸ ਨੂੰ।
ਪੁਲਿਸ ਦੀ ਕਾਰਵਾਈ ਦੀ ਤੇ ਫਿਰ ਕੀ ਟਿੱਪਣੀ ਕਰੋਗੇ ਤੁਸੀਂ?
ਨਹੀਂ, ਬਸ ਇਹੀ ਹੈ ਜੀ, ਇਹਨਾਂ ਨੂੰ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਕਰਨਾ, ਠੱਲ ਪਾਉਣੀ ਚਾਹੀਦੀ ਹੈ। ਇਹ ਜ਼ਰੂਰ ਕਰਨਾ ਪਊਗਾ, ਨਹੀਂ ਤਾਂ ਬਹੁਤ ਨੁਕਸਾਨ ਹੋ ਜਾਊਗਾ ਲੋਕਾਂ ਦਾ, ਐਂ ਤਾਂ ਫਿਰ ਕੰਮ ਖਰਾਬ ਹੈ ਜੀ ਸਾਰਾ।